ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਕਣਕ ਨੂੰ ਪਾਣੀ ਕਿੰਨੇ ਦਿਨਾਂ ਤੇ ਲਾਉਣਾ ਚਾਹੀਦਾ। ਇਹ ਆਪਣਾ ਸਾਰਿਆਂ ਦਾ ਹੀ ਸਵਾਲ ਆ ਕਿਸਾਨਾਂ ਦਾ ਕਿ ਜਦੋਂ ਆਪਾਂ ਪਹਿਲਾ ਪਾਣੀ ਲਾਉਣਾ ਹੁੰਦਾ ਕਿੰਨੇ ਦਿਨ ਤੇ ਲਾਈਏ। ਕਣਕ ਨੂੰ ਪਾਣੀ ਲਾਉਣ ਦਾ ਜਿਹੜਾ ਸਹੀ ਸਮਾਂ ਉਹ ਪੱਚੀ ਦਿਨਾਂ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਸਹੀ ਸਮਾਂ ਹੁੰਦਾ ਆ। ਪੱਚੀ ਦਿਨਾਂ ਤੋਂ ਪਹਿਲਾਂ ਕਣਕ ਨੂੰ ਕਦੇ ਵੀ ਪਾਣੀ ਨਾ ਲਾਓ, ਕਿਉਂਕਿ ਉਹਦੇ ਨਾਲ ਕੀ ਆ, ਉਹਦੀ ਫੋਟ ਆ ਜਿਹੜੀ ਉਹ ਰੁਕ ਜਾਂਦੀ ਆ। ਕਿਉਂਕਿ ਜਦੋਂ ਆਪਾਂ ਪਾਣੀ ਦਿੰਨੇ ਆ ਤਾਂ ਕਣਕ ਇੱਕ ਵਾਰ ਦਬਦੀ ਆ, ਰੁਕਦੀ ਆ, ਤੇ ਇਸ ਲਈ ਕਦੇ ਵੀ ਪੱਚੀ ਦਿਨਾਂ ਤੋਂ ਪਹਿਲਾਂ ਕਣਕ ਨੂੰ ਪਾਣੀ ਨਾ ਲਾਓ। ਪਾਣੀ ਲਾਉਣਾ ਪਹਿਲਾਂ ਤਾਂ ਉਹ ਪੱਚੀ ਦਿਨਾਂ ਤੋਂ ਬਾਅਦ ਬਾਅਦ ਛੱਬੀ, ਸਤਾਈ, ਅਠਾਈ, ਤੀਹ ਦਿਨਾਂ ਦੇ ਵਿੱਚ ਵਿੱਚ ਕਣਕ ਨੂੰ ਪਾਣੀ ਲਾਓ। ਜਦੋਂ ਆਪਾਂ ਪੱਚੀ ਦਿਨਾਂ ਤੋਂ ਬਾਅਦ ਪਾਣੀ ਲਾਉਂਦੇ ਆ, ਉਦੋਂ ਨੂੰ ਕਣਕ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ ਦੋ ਦੋ ਤਿੰਨ ਤਿੰਨ ਡਾਲ ਕਰ ਚੁੱਕੀ ਹੁੰਦੀ ਆ। ਜੇ ਆਪਾਂ ਪੱਚੀ ਦਿਨਾਂ ਤੋਂ ਪਹਿਲਾਂ ਪਾਣੀ ਲਾਉਂਦੇ ਆ ਵੀਹ ਬਾਈ ਦਿਨਾਂ ਦੀ ਕਣਕ ਨੂੰ, ਤਾਂ ਕਣਕ ਆ ਜਿਹੜੀ ਉਹ ਦਬ ਜਾਂਦੀ ਆ, ਫੋਟ ਘੱਟ ਹੁੰਦੀ ਆ। ਤੁਸੀਂ ਆ ਦੇਖ ਸਕਦੇ ਹੋ ਤਿੰਨ ਤਿੰਨ ਦੋ ਦੋ ਤਿੰਨ ਤਿੰਨ ਡਾਲ ਕੀਤੇ ਹੋਏ ਨੇ ਕਣਕ ਨੇ। ਪਰ ਜੇ ਆਪਾਂ ਬਾਈ ਤੇਈ ਦਿਨਾਂ ਦੀ ਕਣਕ ਨੂੰ ਪਾਣੀ ਵੀਹ ਬਾਈ ਦਿਨਾਂ ਦੀ ਨੂੰ ਲਾਤਾ ਤਾਂ ਕਣਕ ਦਬ ਜੂਗੀ, ਫੋਟ ਘੱਟ ਕਰੂਗੀ ਤੇ ਆਪਾਂ ਨੂੰ ਉਹਦੇ ਤੇ ਫਿਰ ਸੇਵਾ ਖੁਰਾਕ ਜ਼ਿਆਦਾ ਦੇਣੀ ਪਊਗੀ, ਰੇਹ ਰੂ ਜਾਂ ਸਪਰੇਹਾਂ ਜ਼ਿਆਦਾ ਕਰਨੀਆਂ ਪੈਣਗੀਆਂ। ਇਸ ਲਈ ਕਣਕ ਨੂੰ ਕਦੇ ਵੀ ਪਾਣੀ ਪੱਚੀ ਦਿਨਾਂ ਤੋਂ ਪਹਿਲਾਂ ਨਾ ਲਾਓ, ਪੱਚੀ ਦਿਨਾਂ ਤੋਂ ਬਾਅਦ ਹੀ ਪਾਣੀ ਲਾਓ ਪਹਿਲਾਂ ਜਿਹੜਾ ਕਣਕ ਨੂੰ। ਪਹਿਲਾ ਪਾਣੀ ਸਹੀ ਟਾਈਮ ਤੇ ਲਾਉਣ ਨਾਲ ਕਣਕ ਦਾ ਝਾੜ ਵੀ ਵੱਧਦਾ ਆ। ਨਹੀਂ ਤੁਸੀਂ ਤਜਰਬਾ ਕਰਕੇ ਖੁਦ ਦੇਖ ਸਕਦੇ ਹੋ, ਇੱਕ ਜਾਂ ਦੋ ਖੱਤੇ ਨੂੰ ਤੁਸੀਂ ਪਾਣੀ, ਇੱਕ ਜਾਂ ਦੋ ਵਿੱਘੇ ਨੂੰ ਪਾਣੀ ਤੁਸੀਂ ਵੀਹ ਬਾਈ ਦਿਨਾਂ ਦੇ ਨੂੰ ਲਾ ਸਕਦੇ ਹੋ, ਲਾ ਕੇ ਦੇਖ ਸਕਦੇ ਹੋ, ਉਹਦਾ ਇੱਕ ਇੱਕ ਦੋ ਦੋ ਡਾਲ ਹੋਊਗਾ। ਪਰ ਜੇ ਤੁਸੀਂ ਜਿਹੜੀ ਕਣਕ ਨੂੰ ਪਾਣੀ ਪੱਚੀ ਦਿਨਾਂ ਤੋਂ ਬਾਅਦ ਲਾਓਗੇ, ਉਹਦੇ ਦੋ ਦੋ ਤਿੰਨ ਤਿੰਨ ਡਾਲ ਕੀਤੇ ਹੋਣਗੇ, ਫਟਾਰਾ ਉਹਦਾ ਵਧੀਆ ਹੋਊਗਾ, ਗਰੋਥ ਵਧੀਆ ਹੋਊਗੀ ਤੇ ਕਣਕ ਆ ਜਿਹੜੀ ਉਹ ਦਬੂ ਨਹੀਂ। ਫੋਟ ਤੇ ਗਰੋਥ ਤੁਸੀਂ ਆਪ ਦੇਖ ਸਕਦੇ ਹੋ। ਜਿੱਦਾਂ ਇਹ ਕਣਕ ਆਪਾਂ ਨੇ ਦੋ ਸੌ ਬਾਈ ਤੇ ਅੱਠ ਸੌ ਛੱਬੀ ਮਿਕਸ ਕਰਕੇ ਬੀਜੀ ਆ। ਅੱਠ ਕਿਲੋ ਦਾ ਆਪਾਂ ਨੇ ਬੀ ਪਾਇਆ ਤੇ ਪੰਦਰਾਂ ਕਿਲੋ ਆਪਾਂ ਨੇ ਸੁਪਰ ਸੀਡਰ ਤੋਂ ਪਹਿਲਾਂ ਛਿੱਟਾ ਲਾਇਆ ਸੀ ਕਿੱਲੇ ਦਾ। ਅੱਠ ਕਿਲੋ ਵਿੱਘੇ ਦਾ ਆਪਾਂ ਨੇ ਬੀ ਪਾਇਆ ਇਹਦੇ ਵਿੱਚ। ਤੇ ਕਮੈਂਟ ਕਰਕੇ ਦੱਸੋ ਤੁਸੀਂ ਕਿੰਨੇ ਦਿਨਾਂ ਦੀ ਕਣਕ ਨੂੰ ਪਾਣੀ ਲਾ ਰਹੇ ਹੋ ਜਾਂ ਲਾਇਆ ਤੇ ਕਿਹੜੀ ਕਣਕ ਤੁਸੀਂ ਬੀਜੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।